ਰੁਕ ਜੀ, ਰੁਕ ਜੀ, ਨਹੀਂ ਰੁਕ ਜੀ, ਇੱਧਰੋਂ ਕਰ ਲੈਂਦੇ ਸਟਾਰਟ।
ਹਾਂਜੀ, welcome ਜੀ, welcome. ਅੱਜ ਆਪਾਂ ਪਾਲਕ ਪਨੀਰ ਤੁਹਾਨੂੰ ਦਿਖਾਵਾਂਗੇ ਜੀ ਬਣਾ ਕੇ। ਆਪਾਂ ਪਾਲਕ ਨੂੰ ਬਾਹਰੋਂ ਤੋੜ ਕੇ ਲਿਆਏ ਆ, ਚੁਗਿਆ ਆ ਪਾਲਕ ਨੂੰ। ਚੁੱਗ ਕੇ ਤਾਂ ਆਪਾਂ ਫਿਰ ਇਹਨੂੰ ਕੱਟਣਾ ਸ਼ੁਰੂ ਕਰਨਾ ਜੀ। ਤੇ ਤੁਹਾਨੂੰ ਅੱਜ ਪਿੰਡਾਂ ਦਾ ਟੇਸਟ ਦਿਖਾਵਾਂਗੇ, ਪਿੰਡਾਂ ਵਾਲੇ ਕਿੱਦਾਂ ਪਾਲਕ ਪਨੀਰ ਬਣਾਉਂਦੇ ਆ। ਤੇ ਤੁਸੀਂ ਮੇਰੇ ਰੈਸਪੀ ਨੂੰ ਜ਼ਰੂਰ ਰਿਸਪੌਂਸ ਦਿਓ ਜੀ ਸਾਰੇ ਜਣੇ। ਆਪਾਂ ਚੁਗ ਲਈਏ ਤਾਂ ਹੁਣ ਤੁਹਾਨੂੰ ਕੱਟ ਕੇ ਦਿਖਾ ਹਮ ਅਸੀਂ ਸ਼ੋਰਟ ਤਾਂ ਕਰਕੇ ਬਣਾਉਂਦੇ ਆ ਜੀ, ਵੀਡੀਓ ਜ਼ਿਆਦਾ ਲੌਂਗ ਨਾ ਹੋ ਜਾਵੇ ਤੇ ਸਾਰੇ ਜਣੇ ਆਰਾਮ ਨਾਲ ਦੇਖਣ ਮੇਰੀ ਰੈਸਪੀ ਨੂੰ। ਤੇ ਆਪਾਂ ਪਿੰਡਾਂ ਦਾ ਪੂਰਾ ਟੇਸਟ ਜੀ ਤੁਹਾਨੂੰ ਦਿਖਾਵਾਂਗੇ। ਤੇ ਸਾਰੇ ਜਣੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇੱਦਾਂ ਸਾਗ ਕੱਟਣਾ ਆਉਂਦਾ ਹੈ ਜੀ। ਆਪਾਂ ਤਾਂ ਹੱਥ ਨਾਲ ਕੱਟਦੇ ਹਾਂ ਪੂਰੇ ਪੇਂਡੂ ਸਟਾਈਲ ਦੇ ਨਾਲ ਜੀ। ਤੇ ਪਾਲਕ ਪਨੀਰ ਵੀ ਤੁਹਾਨੂੰ ਪੇਂਡੂ ਸਟਾਈਲ ਵਾਲੀ ਆਪਾਂ ਦਿਖਾਣੀ ਅੱਜ ਬਣਾ ਕੇ। ਸਾਰੇ ਜਣੇ ਮੇਰੇ ਨਾਲ ਮੇਰੀ ਰੈਸਪੀ ਤੇ ਜ਼ਰੂਰ ਬਣੇ ਰਹੋ ਜੀ। ਤੁਹਾਨੂੰ ਸਟੈਪ ਬਾਈ ਸਟੈਪ ਮੈਂ ਦੱਸੂੰਗੀ ਕਿੱਦਾਂ ਪਾਲਕ ਪਨੀਰ ਬਣਾਈਦਾ, ਪਿੰਡਾਂ ਦਾ ਟੇਸਟ ਜੀ। ਤੇ ਤਾਜ਼ੀ ਆਪਾਂ ਪਾਲਕ ਲੈ ਕੇ ਆਏ ਆ ਖੱਤਿਆਂ ਵਿੱਚੋਂ ਤੋੜ ਕੇ, ਤੇ ਇਹਨੂੰ ਆਪਾਂ ਕੱਟ ਕੇ ਸਵਾਰ ਕੇ ਤੁਹਾਨੂੰ ਸਟੈਪ ਬਾਈ ਸਟੈਪ ਜ਼ਰੂਰ ਦਿਖਾਵਾਂਗੇ ਜੀ ਕਿੱਦਾਂ ਪਾਲਕ ਨੂੰ ਤਿਆਰ ਕਰਨਾ ਹੈ। ਹਾਂਜੀ, ਚੈਨਲ ਤੇ ਜ਼ਰੂਰ ਬਣੇ ਰਹੋ ਜੀ। ਜੇ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਆਪਣੀ ਪਾਲਕ ਕੱਟ ਹੋ ਗਈ ਹੈ ਜੀ ਹੁਣ, ਤੇ ਆਪਾਂ ਹੁਣ ਇਹਨੂੰ ਉਬਾਲ ਕੇ ਤੁਹਾਨੂੰ ਸਟੈਪ ਬਾਈ ਸਟੈਪ ਦੱਸਾਂਗੇ ਰੈਸਪੀ ਨੂੰ ਕਿੱਦਾਂ ਤਿਆਰ ਕਰਨਾ ਜੀ। ਬਿਲਕੁਲ ਦੇਸੀ ਤਰੀਕੇ ਦੇ ਨਾਲ, ਕੋਈ ਵਿੱਚ ਮਸਾਲਾ ਨਹੀਂ, ਸਿੰਪਲ ਹੀ ਆਪਾਂ ਪਾਲਕ ਪਨੀਰ ਬਣਾ ਕੇ ਦਿਖਾਵਾਂਗੇ। ਆਪਾਂ ਧੋ ਰਹੇ ਹਾਂ ਜੀ ਹੁਣ ਪਾਲਕ ਨੂੰ, ਧੋ ਕੇ ਤਾਂ ਇਹਨੂੰ ਫਿਰ ਦੱਸਦੇ ਹਾਂ ਉਬਾਲਣਾ ਰੱਖਣਾ ਜੀ। ਪਾਲਕ ਨੂੰ ਆਪਾਂ ਉਬਲਣਾ ਰੱਖਣਾ, ਤੇ ਤਾਂ ਮੈਂ ਥੋੜੀ ਸ਼ਾਰਟ ਬਣਾ ਰਹੀ ਹਾਂ ਵੀ ਵੀਡੀਓ ਜ਼ਿਆਦਾ ਲੌਂਗ ਨਾ ਹੋ ਜਾਵੇ ਜੀ। ਪਾਲਕ ਨੂੰ ਆਪਾਂ ਉਬਲਣਾ ਰੱਖ ਰਹੇ ਹਾਂ। ਆਪਾਂ ਸਿੰਪਲ ਤਰੀਕੇ ਦੇ ਨਾਲ ਬਣਾਉਣੀ ਆ, ਕੋਈ ਵਿੱਚ ਮਸਾਲਾ ਨਹੀਂ ਪਾਉਣਾ, ਕੋਈ ਕੁਛ ਨਹੀਂ ਪਾਉਣਾ। ਤੁਹਾਨੂੰ ਵਧੀਆ ਤਰੀਕੇ ਨਾਲ ਦੱਸਾਂਗੇ ਘਰ ਦਾ ਪਾਲਕ ਪਨੀਰ ਕਿੱਦਾਂ ਬਣਾਈਦਾ ਹੈ ਜੀ।
ਪਿਆਜ਼ ਤੇ ਅਦਰਕ ਲਸਣ ਮਸਾਲਾ ਤਿਆਰ ਕਰਨ ਲੱਗੇ ਆ ਜੀ। ਚਾਰ ਪੰਜ ਪਿਆਜ਼ ਆ, ਅਦਰਕ ਆ ਤੇ ਲਸਣ ਆ ਜੀ। ਆਪਾਂ ਮਸਾਲਾ ਤਿਆਰ ਕਰਨ ਲੱਗੇ ਆ ਤੇ ਮੈਂ ਸ਼ਾਰਟ ਤਾਂ ਬਣਾ ਰਹੀ ਹਾਂ ਕਿ ਵੀਡੀਓ ਲੌਂਗ ਨਾ ਹੋ ਜਾਵੇ ਜੀ। ਤੁਹਾਨੂੰ ਹੁਣ ਤੜਕੇ ਦਾ ਦਿਖਾਵਾਂਗੇ ਤੜਕਾ ਕਿੱਦਾਂ ਲਾਉਣਾ ਹੈ। ਇਹਨਾਂ ਨੂੰ ਆਪਾਂ ਕੱਟ ਲੈਂਦੇ ਆ ਤੇ ਕੱਟ ਕੇ ਤਾਂ ਫਿਰ ਤੁਹਾਨੂੰ ਦਿਖਾਉਣੇ ਆ ਤੜਕਾ ਆਪਾਂ ਕਿੱਦਾਂ ਲਾਉਣਾ ਹੈ। ਤੜਕੇ ਦਾ ਸਮਾਨ ਆਪਾਂ ਕੱਟ ਰਹੇ ਹਾਂ ਜੀ, ਕੱਟ ਹੋ ਚੱਲਾ ਆਪਣਾ ਤੜਕੇ ਦਾ ਸਮਾਨ। ਤੇ ਹੁਣ ਆਪਾਂ ਤੜਕਾ ਲਾ ਕੇ ਤੁਹਾਨੂੰ ਦਿਖਾਉਂਦੇ ਹਾਂ ਪੂਰੇ ਦੇਸੀ ਸਟਾਈਲ ਦੇ ਨਾਲ। ਆਪਾਂ ਕੋਈ ਇਹਦੇ ਵਿੱਚ ਮਿਰਚ ਮਸਾਲਾ ਕੋਈ ਫਾਲਤੂ ਨਹੀਂ ਆਪਾਂ ਚੀਜ਼ ਪਾਉਣੀ, ਪੇਂਡੂ ਸਟਾਈਲ ਬਣਾ ਕੇ ਦਿਖਾਵਾਂਗੇ ਤੁਹਾਨੂੰ ਜੀ ਪਿੰਡਾਂ ਦਾ ਟੇਸਟ। ਤੇ ਆਹ ਦੇਖੋ ਜੀ, ਆਪਣਾ ਮਸਾਲਾ ਤਿਆਰ ਹੋ ਗਿਆ। ਤੇ ਹੁਣ ਮੈਂ ਤੁਹਾਨੂੰ ਤੜਕੇ ਤੇ ਲੈ ਕੇ ਚੱਲਦੀ ਹਾਂ ਤੜਕਾ ਲਾਉਣ ਲਈ। ਪਾਲਕ ਆਪਣੀ ਉਬਲ ਰਹੀ ਹੈ ਜੀ, ਪਾਲਕ ਬਿਲਕੁਲ ਤਿਆਰ ਆ, ਉਬਲ ਰਹੀ ਹੈ। ਤਾਂ ਆਪਾਂ ਇੱਕ ਪਾਸੇ ਤੜਕਾ ਲੱਗਿਆ ਰੱਖਣ। ਹੁਣ ਤੜਕਾ ਲੱਗੇ ਆਪਾਂ ਲਾਉਣ ਜੀ। ਸਰੋਂ ਦੇ ਤੇਲ ਦੇ ਵਿੱਚ ਆਪਾਂ ਬਣਾਉਣਾ ਜੀ। ਜੀਰਾ ਸਿੰਪਲ ਤਰੀਕੇ ਨਾਲ ਬਣਾਉਣਾ, ਸਿਰਫ ਜੀਰਾ ਹੀ ਪਾਉਣਾ ਆਪਾਂ। ਜਿਹੜੇ ਆਪਾਂ ਪਿਆਜ਼, ਅਦਰਕ, ਲਸਣ ਸਾਰਾ ਇਕੱਠਾ ਹੀ ਕਰ ਲਿਆ ਸੀ, ਅਲੱਗ-ਅਲੱਗ ਨਹੀਂ ਕੀਤਾ। ਤੇ ਆਪਾਂ ਤੜਕਾ ਲਾ ਕੇ ਤੁਹਾਨੂੰ ਪੂਰੀ ਤਰ੍ਹਾਂ ਦਿਖਾਵਾਂਗੇ ਜੀ। ਸਿੰਪਲ ਤਰੀਕੇ ਦੇ ਨਾਲ ਤੁਹਾਨੂੰ ਮੈਂ ਸਾਰਾ ਬਣਾ ਕੇ ਦਿਖਾਉਂਗੀ, ਸਿੰਪਲ ਤਰੀਕੇ ਦੇ ਨਾਲ।
ਆਲੂ ਕਹਿੰਦੇ ਤਿਆਰ ਹੀ ਕਰੋ।
ਟਮਾਟਰਾਂ ਨੂੰ ਆਪਾਂ ਵਾਸ਼ ਕਰ ਲਈਏ ਲਏ ਆ ਜੀ। ਟਮਾਟਰਾਂ ਨਾਲ ਨਾਲ ਕੱਟ ਲਵਾਂਗੇ, ਨਾਲ ਆਪਣਾ ਤੜਕਾ ਤੜਕਾ ਰੈਡੀ ਹੋਊਗਾ। ਔਰ ਤੜਕਾ ਆਪਣਾ ਰੈਡੀ ਹੋ ਰਿਹਾ ਹੈ ਤੇ ਆਪਾਂ ਨਾਲ ਨਾਲ ਟਮਾਟਰ ਕੱਟਦੇ ਹਾਂ, ਠੀਕ ਹੈ ਜੀ। ਇੱਧਰੋਂ ਆਪਣੀ ਪਾਲਕ ਵੀ ਤਿਆਰ ਹੋ ਰਹੀ ਹੈ। ਨਾਰਮਲ ਆਪਾਂ ਤੜਕਾ ਲਾਉਣਾ ਜੀ, ਨਾਰਮਲ ਹੀ, ਵਿੱਚ ਹੋਰ ਕੁਛ ਨਹੀਂ ਪਾਉਣਾ। ਤੇ ਟੇਸਟ ਦੇਖਿਓ ਤੁਸੀਂ ਕਿੰਨਾ ਵਧੀਆ ਬਣਦਾ ਹੈ। ਨਾਲ ਹੀ ਟਮਾਟਰ ਪਾ ਦਿੱਤੇ ਆ ਤੇ ਟਮਾਟਰਾਂ ਦੇ ਨਾਲ ਹੀ ਮੈਂ ਨਮਕ ਪਾਉਣੀ ਹੁੰਦੀ ਆ। ਜਿਹੜੀ ਵੀ ਸਬਜ਼ੀ ਬਣਾਈ ਦੀ ਹੈ ਨਾਲ ਹੀ ਮੈਂ ਨਮਕ ਜ਼ਰੂਰ ਪਾ ਦਿੰਦੀ ਆ, ਕਿਉਂਕਿ ਇਹਦੇ ਨਾਲ ਤੜਕਾ ਬਹੁਤ ਜਲਦੀ ਭੁੱਜਦਾ ਹੈ। ਤੇ ਨਮਕ ਤੁਸੀਂ ਜਿੰਨਾ ਵੀ ਪਾਉਣਾ ਆਪਣੇ ਹਿਸਾਬ ਦੇ ਨਾਲ, ਲੂਣ ਮਿਰਚ ਆਪਣੇ ਹਿਸਾਬ ਦੇ ਨਾਲ ਜਿੰਨੀ ਵੀ ਤੁਸੀਂ ਖਾਂਦੇ ਹੋ ਉਨੀ ਪਾ ਲੈਣੀ ਹੈ, ਠੀਕ ਹੈ ਜੀ। ਤੇ ਆਪਣਾ ਤੜਕਾ ਰੈਡੀ ਆ। ਗ੍ਰਾਈਂਡ ਕਰਕੇ ਪਾਲਕ ਆਪਣੀ ਹੋ ਗਈ ਹੈ। ਹਾਂਜੀ, ਹਾਂ, ਤੁਹਾਨੂੰ ਮੈਂ ਗ੍ਰਾਈਂਡ ਕਰਕੇ ਦਿਖਾਉਣੀ ਹੈ। ਇੱਧਰੋਂ ਆਪਣਾ ਤੜਕਾ ਤਿਆਰ ਹੋ ਰਿਹਾ ਤੇ ਆਪਣੀ ਇੱਧਰੋਂ ਪਾਲਕ ਬਿਲਕੁਲ ਤਿਆਰ ਹੈ ਜੀ।
ਆਪਣੀ ਪਾਲਕ ਬਿਲਕੁਲ ਤਿਆਰ ਹੈ ਜੀ। ਹੁਣ ਆਪਣਾ ਤੜਕਾ, ਬਸ ਆਪਾਂ ਤੜਕਾ ਆਪਣਾ ਵੀ ਉਧਰੋਂ ਤੜਕਾ ਭੁੱਜ ਰਿਹਾ ਤੇ ਪਾਲਕ ਆਪਣੀ ਤਿਆਰ ਹੈ। ਪਨੀਰ ਵੀ ਆਪਾਂ ਨਾਲ ਹੀ ਕੱਟ ਲੈਣਾ ਜੀ, ਛੋਟੇ ਛੋਟੇ ਪੀਸ ਵਧੀਆ ਕੱਟਾਂਗੇ ਆਪਾਂ। ਤੜਕਾ ਨਾਲ ਮੈਂ ਦੇਖੋ ਜੀ ਸ਼ਾਰਟ ਤਾਂ ਬਣਾ ਰਹੀ ਹਾਂ ਵੀਡੀਓ ਵੀ ਸਾਰੇ ਜਣੇ ਦੇਖ ਲੈਣ, ਲੌਂਗ ਵੀਡੀਓ ਨੂੰ ਕੋਈ ਦੇਖਦਾ ਨਹੀਂ ਫਿਰ, ਤੇ ਮੈਂ ਥੋੜਾ ਥੋੜਾ ਸ਼ਾਰਟ ਤਾਂ ਬਣਾ ਰਹੀ ਹਾਂ ਵੀ ਸਾਰੇ ਦੇਖ ਲੈਣ। ਇਧਰੋਂ ਤੜਕਾ ਵੀ ਮਤਲਬ ਹੋ ਰਿਹਾ ਆਪਣਾ, ਨਾਲ ਨਾਲ ਆਪਾਂ ਤੜਕੇ ਦਾ ਕੰਮ ਕਰ ਰਹੇ ਹਾਂ ਤੇ ਨਾਲ ਨਾਲ ਮੈਂ ਪਨੀਰ ਕੱਟ ਲਈ ਹਾਂ। ਪਨੀਰ ਕੱਟ ਕੇ ਫਿਰ ਆਪਣਾ ਤੜਕਾ ਬਿਲਕੁਲ ਰੈਡੀ ਹੈ ਜੀ ਹੁਣ। ਤੇ ਆਪਣਾ ਇਧਰੋਂ ਪਾਲਕ ਵੀ ਬਿਲਕੁਲ ਰੈਡੀ ਹੋ ਗਈ ਹੈ, ਪਾਲਕ ਵੀ ਬਿਲਕੁਲ ਰੈਡੀ ਹੈ ਜੀ। ਤੇ ਆ ਮਸਾਲਾ ਲੱਗੇ ਆ ਪਾਉਣ। ਨਮਕ ਆਪਾਂ ਪਹਿਲਾਂ ਪਾਤਾ ਸੀ, ਮੈਂ ਇੱਕ ਚਮਚ ਮਿਰਚ ਦੀ ਪਾਉਣੀ ਹੈ ਜੀ। ਮਿਰਚ ਇਹ ਸੁੱਕੀ ਨਹੀਂ ਹੈਗੀ, ਇਹ ਹਰੀ ਮਿਰਚ ਹੈ, ਮੈਂ ਸੁਕਾ ਕੇ ਰੱਖਦੀ ਡੱਬੀ 'ਚ। ਇੱਕ ਡੇਢ ਚਮਚ ਆਪਾਂ ਹਲਦੀ ਦਾ ਪਾਵਾਂਗੇ, ਸਵਾ ਕੁ ਚਮਚ। ਜ਼ਿਆਦਾ ਉੱਦਾਂ ਹਲਦੀ ਇਹਦੇ ਵਿੱਚ ਚਾਹੀਦੀ ਆ ਕਿਉਂਕਿ ਹਰੀ ਹੁੰਦੀ ਆ, ਇਹਦੇ ਵਿੱਚ ਜ਼ਿਆਦਾ ਹਲਦੀ ਮਤਲਬ ਪਾਉਣੀ ਪੈਂਦੀ ਆ ਪਾਲਕ ਦੇ ਵਿੱਚ, ਇਹਦਾ ਰੰਗ ਹਰਾ ਹੁੰਦਾ ਕਰਕੇ। ਠੀਕ ਹੈ ਜੀ। ਕਈ ਲੋਕ ਹਲਦੀ ਨਹੀਂ ਪਾਉਂਦੇ, ਹਲਦੀ ਤੋਂ ਬਿਨਾਂ ਬਣਾਉਂਦੇ, ਪਰ ਮੈਂ ਹਲਦੀ ਪਾ ਕੇ ਬਣਾਉਣੀ ਹੈ, ਹਲਦੀ ਪਾ ਕੇ ਵਧੀਆ ਰਹਿੰਦੀ ਹੈ। ਤੇ ਹੁਣ ਆਪਾਂ ਥੋੜਾ ਜਿਹਾ ਵਿੱਚ ਇਹਦੇ ਗਰਮ ਮਸਾਲਾ ਵੀ ਪਾ ਦੇਵਾਂਗੇ। ਆਪਣਾ ਤੜਕਾ ਬਿਲਕੁਲ ਰੈਡੀ ਹੈ ਜੀ। ਅੱਗੇ ਜੀ ਆਪਾਂ ਹੁਣ ਪਨੀਰ ਪਾਲਕ ਦੇ ਵਿੱਚ ਤੁਹਾਨੂੰ ਲਾਸਟ ਫਿਨਿਸ਼ ਦਿਖਾਉਂਦੇ ਹਾਂ ਲੁੱਕ। ਤੜਕਾ ਵੀ ਆਪਾਂ ਇਹਦੇ ਵਿੱਚ ਹੀ ਪਾਵਾਂਗੇ ਜੀ। ਹਾਂਜੀ, ਦਿਖਾਓ ਜੀ ਲੁੱਕ, ਦਿਖਾ ਦਿਓ ਪਨੀਰ ਦੀ। ਆਪਣਾ ਪਨੀਰ ਦੇਖੋ ਜੀ ਬਿਲਕੁਲ ਰੈਡੀ ਹੈ ਜੀ। Thank you ਜੀ, ਮੇਰੀ ਰੈਸਪੀ ਨੂੰ ਪਸੰਦ ਕਰਿਓ। ਜੇ ਤੁਹਾਨੂੰ ਵਧੀਆ ਲੱਗੀ ਤਾਂ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਕਰ ਦਿਓ ਜੀ। ਇਹਦਾ ਲੁੱਕ ਦੇਖੋ ਕਿੰਨਾ ਵਧੀਆ ਆ ਗਿਆ। ਆਪਣਾ ਪਾਲਕ ਪਨੀਰ ਬਿਲਕੁਲ ਤਿਆਰ ਹੈ ਜੀ।
ਨਾ ਪਨੀਰ ਜਾਂ ਉੱਤੇ ਉੱਤੇ ਰੱਖੋ ਜਰਾ, ਥੱਲੇ ਹਰੇ ਹਰੇ। ਇੱਕ ਮਿੰਟ, ਇੱਕ ਮਿੰਟ।
ਟੇਸਟ ਕਰਕੇ ਟੇਸਟ ਕਰਕੇ ਦਿਖਾਉਣੇ ਆ ਜੀ। ਪਾਲਕ ਪਨੀਰ ਦੇਖੋ ਕਿੰਨਾ ਵਧੀਆ ਬਣਿਆ ਜੀ ਆਪਣਾ, ਤੇ ਆਪਾਂ ਟੇਸਟ ਕਰਕੇ ਦਿਖਾਉਣੇ ਆ। ਵਾਓ, ਪਿੰਡਾਂ ਦਾ style. Please thank you, like, subscribe. ਹਾਂਜੀ, ਤੁਹਾਨੂੰ ਜੇ ਰੈਸਪੀ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਜੀ। Thank you. Sonia Mand ਮੇਰੇ ਚੈਨਲ ਦਾ ਨਾਮ ਜੀ।